ਮੇਰਾ ਨਾਮ ਕੀਰਨ ਜੋ ਹੁਣ ਤਾਂ ਸਾਤ ਨੰਬਰ ਸਕੀਮ ਚ ਰਹਿੰਦੀ ਆ ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸਹ ਜੇਠ ਤੇ ਮੇਰੀ ਸੱਸ ਆਈ ਹੀ ਤੇ ਨਾਲ ਮੇਰੀ ਜਠਾਣੀ ਹੀ ਆਗੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕੰਦੀ ਕਿ ਤੂੰ ਚੱਲ ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਟਿਆ ਹੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਅੱਗੇ ਵੀ ਤੇ 3-4 ਵਾਰੀ ਲੜੀਆਂ ਮੇਰੇ ਬੜੇ ਛੋਟੇ ਸੱਚੇ ਨਾਮ ਲੈ ਘਰ ਵਾਲਾ ਮੇਰੇ ਨਾਲ ਉੱਤੇ ਗੱਲ ਕਰਦਾ ਉਹ ਮੇਰੇ ਨਾਲ ਲੜਿਆ ਨਹੀਂ ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ ਮੇਰੀ ਸੱਸ ਕਹਿੰਦੀ ਚੱਲ ਠੀਕ ਆ ਜਿੰਨਾ ਤੇਰਾ ਹੱਕ ਆ ਉਹਨਾ ਹੱਟ ਵੀਂ ਮੈਂ ਕੁੜੀ ਫੜੀ ਆ ਮੇਰੇ ਜੇਠ ਨੇ ਪਿੱਛਾ ਚ ਭੇੜ ਮਾਰੀ ਕਹਿੰਦਾ ਤੇਰਾ ਤੇਰੀ ਜਿਆਦਾ ਵਾ ਹੱਡੀ ਵੀ ਹੋਣੀ ਆ ਅਹੀਂ ਅਹੀਂ ਖੜਨੀ ਕਰਨੀ ਮੈਂ ਤਾਂ ਲਡੇ ਗਈ ਆ ਮम्मा ਐਮ ਅਗਰ ਤੇ ਮम्मा ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਹਾਂ ਘਰ ਕੋਈ ਇਹਨੂੰ ਹੱਥ ਚੁੱਕਣ ਲਈ ਦੋਨੋਂ ਨੇ ਫਿਰ ਵਾਪਸ ਤੇ ਫਿਰ ਮੇਰੀ ਸੱਸ ਵੀ ਪੈ ਗਈ ਮੈਂ ਕੁੜੀ ਫੜੀ ਆ ਕੁੜੀ ਕੋ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਪਾਸੇ ਫਿਰ ਬੜੀ ਘੋਲਾ ਕਾਲੀ ਫਿਰ ਕੁਰਸੀ ਵੱਜੀ ਮੇਰੇ ਇੱਥੇ ਮम्मा ਨੂੰ ਵੀ ਬੜਾ ਕੁੱਟਿਆ ਨੇ ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ ਕਰਨਪ੍ਰੀਤ ਸਿੰਘ ਗਲਕੋ ਜਾਨ ਲਗਾਈ ਇੱਕ ਇੱਕੋ ਗੱਲ ਕਹਿੰਦੇ ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ ਤੁਹਾਨੂੰ ਤੇ ਵੇਲਾ ਲਾਂਗਾ ਕਹਿੰਦਾ ਤੇਰੇ ਭਰਾ ਨੂੰ ਵੀ ਆਰਗੂ ਨਹੀਂ ਸਾਡੇ ਕੋ ਕੋਈ ਸਾਧਨ ਵੀ ਨਹੀਂ ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ ਕੀ ਕੰਮ ਕਰ ਪੁਲਿਸ ਇਹ ਲਿਖਟ ਇਹ ਸ਼ਾਮੀਆਂ ਹੀ 6-7 ਵਜੇ ਦੀ ਹੁੰਦੀ ਆ ਪੁਲਿਸ ਕੋਈ ਕਰਾਈ ਨੂੰ ਆਇਆ ਵੀ ਇਹਦੀ ਕਾਲੀ ਪੁਲਸ ਆਇਆ ਨਾ ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ ਬਾਕੀ ਗੱਲ ਬਾਤ ਹੋਏਗੀ ਕੋਈ ਕੋਈ ਨਹੀਂ ਗੱਲ ਹੋਈ ਅੱਡ ਨੂੰ ਕਿਸੇ ਦੀ ਨਹੀਂ ਮੇਰੇ ਹੀ ਲੱਗੀ ਆ ਸਾਡੇ ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੇਰੇ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਹੀ ਨਾਲ ਮੇਰੀ ਨਾਨ ਨੇ ਇਹ ਕੋਣਾ ਮੋਣਾ ਜਿਹੜੇ ਸੱਤ ਇਹ ਆ ਡਗਵੰਡੀ ਇਹ ਤੇ ਛਡਾਣ ਆਇਆ ਮੈਨੂੰ ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ ਇਹਨੇ ਛਡਾਇਆ ਤੇ ਇਹਨੂੰ ਫੜ ਲਿਆ ਮੈਨੂੰ ਵੀ ਬਹੁਤ ਘੁੱਟਿਆ ਇਹਨੂੰ ਫੇਰ ਸਾਰੇ ਸਾਰੇ ਲੱਗ ਲੱਗ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ ਕੁੱਦੇ ਕਿਉਂ ਆ ਤੁਹਾਨੂੰ ਵਜਾ ਕੀ ਕੁੱਟਾਂਗੇ ਕੁੜੀ ਵਜਾ ਮੇਰੀ ਉਹਦੇ ਕੋਈ ਬੱਚਾ ਨਹੀਂ ਹੈਗਾ ਕੁੜੀ ਮੇਰੀ ਹੈ ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਹਾਡੀ ਵੀ ਘਰ ਵਾਲਾ ਮੇਰਾ ਬਾਹਰ ਆ ਉਹ ਵੀ ਨਹੀਂ ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ ਉਹ ਅੱਗੋਂ ਮੈਨੂੰ ਹੀ ਬੋਲਣ ਲੱਗਿਆ ਉਲਟਾ ਉਹ ਵੀ ਨਹੀਂ ਸੌਂਦਾ ਉਹ ਉਹਨੂੰ ਇਹ ਝੂਠ ਦੱਸਦੇ ਜੋ ਦੱਸਦੇ ਉਹਨੂੰ ਝੂਠ ਦੱਸਦੇ ਆ ਮੈਂ ਇਹ ਮੰਗ ਕਰਦੀ ਆ ਮੈਨੂੰ ਬਸ ਉਹਨਿੰਨਾਂ ਕੋ ਤਲਾਕ ਤੇ ਬਸ ਇਨਸਾਫ ਚਾਹੀਦਾ ਹੋਰ ਕੁਛ ਨਹੀਂ ਚਾਹੀਦਾ ਮਿੰਟ ਮੇਰਾ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ ਨੂੰ ਹੋਏਗਾ। ਕੋਈ ਤਾਂ ਬਣੀ ਦਾ ਦੇ ਪ੍ਰਨਾਮ ਕੀ ਕਰਨਾ ਇਨਸਾਨ ਕੁਲਵਿੰਦਰ ਕੌਰ ਕੀ ਘਟਨਾ ਹੈ? ਕੋਰੇ ਰਹਿਣ ਵਾਲੇ ਸੱਤ ਨੰਬਰਸ ਕੇ ਇੰਜ ਵਾਲੇ ਗੱਲ ਪਾਜੀ 4-5 ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿੰਦੀ ਗੁੜੀਆ ਲੈਣ ਆਂਦੇ ਦੀ ਛੋਟੀ ਜਿਹੜੀ ਡੇਢ ਸਾਲ ਦੀ ਹੈ ਇਹਨੂੰ ਨਿਗਰ ਰੱਖਦੇ ਇਹਦੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ ਪਹਿਲਾਂ ਵੀ ਛੋਟੀ ਸੱਚੇ ਬੜੇ ਇਹਦੇ ਇਲਜ਼ਾਮ ਲਾਏ ਆ ਤੇ ਅੱਜ ਵੀ ਸ਼ਾਮੀ ਆਈ ਇਹਦੀ ਸੱਸ ਆਈ ਹੈ ਜੇਠ ਤੇ ਨਾਲ ਇਹ ਜਠਾਣੀ ਆਈ ਤੇ ਮੈਂ ਵਾਸ਼ਰੂਮ ਹੀ ਜਦੋਂ ਚਲ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ ਇਹਨਾਂ ਨੇ ਇਹਦੇ ਵਾਲ ਬੋਲ ਖਲਾਰੇ ਇਹਦੇ ਨੂੰ ਇਹ ਥੱਲੇ ਹੀ ਤੇ ਜੇਠੇ ਦਾ ਇਹਦੇ ਵਾਲ ਟੁੱਟਣ ਆ ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ ਦੋਵੇਂ ਜਣੇ ਮਾਂ ਪੁੱਤ ਜਿਹਦੇ ਚ ਮੈਂ ਵੀਡੀਓ ਬਣਾਈ ਇਹਨਾਂ ਦੀ ਮੇਰੇ ਕੋਲ ਵੀਡੀਓ ਹੈਗੀ ਆ ਤੇ ਫੋਨ ਭਾਜੀ ਇਹਦੇ ਕੋਲ ਸੀਗਾ ਉਹ ਵੀ ਤੋੜੀ ਨੇ ਫੋਨ ਤੋੜਦਾ ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ ਟੁੱਟ ਗਿਆ ਫੋਨ ਟੁੱਟ ਗਿਆ ਜਾਂਦਾ ਫਿਰ ਸਾਡੇ ਗਵੰਡੀ ਨੇ ਆਵਾਜ਼ ਸੁਣੀ ਉਹ ਸਾਨੂੰ ਛਡਾਉਣ ਆਇਆ ਇਹਨੇ ਉਹਨੂੰ ਵੀ ਕੁੱਟਿਆ ਬੇਟਾ ਮੇਰਾ ਘਰ ਨਹੀਂ ਇਹ ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ ਕਹਿੰਦਾ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ ਮੈਂ ਮਲਾ ਜਾਵਾਂ ਕਹਿੰਦਾ ਕਹਿੰਦਾ ਜਿੱਥੇ ਮਰਜੀ ਚੱਲ ਜਿਓ ਬੜਾ ਗੰਦ ਬੋਲਿਆ ਅੱਗੋਂ ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਆ ਆਈਪੀਐਸ ਦਫਤਰ ਦਿਲਪ੍ਰੀਤ ਦੇ ਨਾਲ ਆ ਜੀ ਪੰਜਾਬ ਪੁਲਿਸ ਪਹਿਲਾਂ ਕਹਿੰਦਾ ਨਹੀਂ ਕਿ ਮੈਂ ਆਈਜੀ ਇਹਨਾਂ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ ਫੋਣੇ ਦਿਲਪ੍ਰੀਤ ਨਾਲ ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ ਇੱਥੇ ਵੀ ਆਣ ਕੇ ਇਨੇ ਫੇਰ ਤੱਕ ਕਮਾਰਿਆ ਉਹਨੂੰ ਮੇਰੇ ਬੇਟੇ ਨੂੰ ਹਸਪੀਟਲ ਦੇ ਮੇਰੇ ਭਰਾ ਦੇ ਉੱਤੇ ਪਿਆ ਬਾਂਡੀ ਨੇ ਵੀ ਪਿਆ। ਇਸ ਵਾਰ ਵੀਡੀਓ ਬਣੀ ਹੋਣੀ। ਅੱਛੇ ਵੀ ਉਹ ਡੁੱਡ ਪੈਂਦੇ ਆ। ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਮੇਰੇ ਸਿਰ ਤੇ ਆਦਮੀ ਹੈ ਨਹੀਂ ਆ। ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ। ਟਿਫਨਾ ਨਾਲ ਮੈਂ ਕੰਮ ਕਰਦੀ ਆ। ਤੇ ਮੈਨੂੰ ਗਲਤ ਮਲ ਦੇ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆਂ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹ ਹੀ ਆ ਭਾਜੀ ਕਿ ਜੇ ਇਹ ਮੁਲਾਜ਼ਮਾਂ ਤੇ ਆਂ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ। ਹਾਂਜੀ ਭਾਜੀ। ਜੇ ਮੁਲਾਜ਼ਮਾਂ ਤੇ ਸਾਡੀ ਵੀ ਕੋਈ ਜ਼ਿੰਦਗੀ ਹੈ ਨਾ ਇਹ ਥੋੜੀ ਕਿ ਸਾਡੀ ਕੋਈ ਇੱਜ਼ ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦੇਆ ਬੰਦਿਆਂ ਕੋਲੋਂ ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ ਤੀਜੇ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ ਕਦੀ ਕੁਛ ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ ਬਈ ਇਹਨਾਂ ਦੇ ਗਵਾਂਢੀ ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ ਭਾਈ ਮੇਰੇ ਨਾਲ ਕਿਸ਼ਨੂ ਨੇ ਆ ਜੇ ਭਾਜੀ ਇਹ ਸਾਹਮਣੇ ਮੈਂ ਅੰਦਰ ਮੈਂ ਪੂਜਾ ਕਰਨ ਦੇ ਹਾਂ ਮੈਂ ਨਾ ਮੈਂ ਪੂਜਾ ਕਰਦਾ ਪਿਆ ਹਾਂ ਤੇ 70 ਮਸੀਬ 16 ਨੰਬਰ ਬਲੋਕ ਮੇਰਾ ਪਾਈ ਨੰਬਰ ਫਲੈਟ ਆ ਤੇ ਮੈਂ ਮਾਨਾ ਪੂਜਾ ਕਰ ਰਿਹਾ ਮੈਂ ਮੈਂ ਬਾਹਰ ਖੜਕੜ ਗਈ ਹੁਣ ਮੈਂ ਭਾਈ ਕੋ ਦਰਵਾਜ਼ਾ ਬਰਬਾਦ ਕਰਾਇਆ ਜਦੋਂ ਵੇਖਿਆ ਬਾਹਰ ਆ ਪਚਾ ਲੜਾਈ ਕਰਦੇ ਹੀ ਤੇ ਮੈਂ ਮੈਂ ਭਾਈ ਨੂੰ ਕਿਹਾ ਮੈਂ ਭਾਈ ਬੁੱਪੂ ਸਰ ਪੁੱਲਸਾ ਦਾ ਤੁਹਾਨੂੰ ਪਿੱਤੀ ਦੀ ਉਹਨੇ ਉਹਨੇ ਮੇਰੇ ਪਿੱਛੇ ਕੀਤਾ ਹੀ ਆ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਮੈਂ ਮੈਂ ਕੋਈ ਮੈਂ ਦਰਵਾਜ਼ੇ ਦੇ ਲੱਗੇ ਵਜ ਨਹੀਂ ਸਕਦਾ ਕਿ ਮੈਂ ਪੂਜਾ ਪੜ ਕਰਦਾ ਮੈਂ ਮੱਲੀ ਪੂਜਾ ਕਰਦਾ ਉਹਨੇ ਫੇਰ ਮੈਨੂੰ ਜਦੋਂ ਕੁੱਟਣਾ ਸ਼ੁਰੂ ਕਰ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਜੰਗਲੇ ਵਿੱਚ ਮੈਂ ਤੋਂ ਫਸਾ ਗਿਆ ਉੱਥੇ ਆਪਣੇ ਬੂਟ ਮਾਦੇ ਵਿੱਚ ਪਸੇ ਟੁੱਟ ਗਈਆਂ ਮੇਰੀਆਂ ਮੈਂ ਸਾਲ ਤੇ ਆਨੇ ਕੀਦੋ ਗਰੀ ਅਪਾਪੈਂਟ ਮੰਤਕੋ ਹੀ ਗਿਆ ਦਾ ਉਹ ਉਹਨਾਂ ਨੇ 280 ਫੁੱਟ ਆ ਉਹਨਾਂ ਵੀ ਕੁੱਟਿਆ ਉਹਨਾਂ ਦੇ ਬਚਾਰੀ ਦਾ ਛੋਟੀ ਭਲੀ ਵੀ ਆਪਣੇ ਵੀਰ ਲੱਗਦੀ ਹੈ ਉਹਦੇ ਤੋਂ ਸਾਰਾ ਪਾੜੇ ਦਾ ਮੱਥਾ ਪਾੜੇ ਦਾ ਉਹ ਦੀਦੀ ਨੂੰ ਦੀਦੀ ਨੂੰ ਚੰਗਾ ਠੋਡਾ ਫਰੇ ਦਾ ਉਹਨਾਂ ਦੇ ਵੀ ਬੂਟਾ ਦਾ ਪੁੱਲ ਸਾਹਿਬ ਬੂਟੇ ਦਾ ਕੋਟਾ ਡਿੱਗਦੇ ਹੈ ਵੀ ਹੁੰਦੇ ਆ ਉਹਨਾਂ ਚੰਗਾ ਮਾਰਿਆ ਉਹਨਾਂ ਨੇ ਬੈਗ ਤੇ ਚੁੱਕ ਕੇ ਮਾਰਨ ਦੇ ਹੀ ਮੈਂ ਮੈਂ ਤਾਂ ਬਾਹਰ ਹੋ ਜਾ ਕੇ ਬਚ ਬੰਦ ਕਿੰਨੇ ਕਿੰਨੇ ਜਾਨੇ 8 9 ਜਾਨੇ ਨੇ ਫਟ ਕੇ ਉਹਨਾਂ ਨੇ ਮੈਨੂੰ ਫੇਰ ਛੱਡਾਇਆ ਤੇ ਮੈਨੂੰ ਕੋਠੇ ਉੱਪਰ ਭਜਾ ਤਾ ਉਹਨਾਂ ਨੇ ਮੇਰਾ ਤਾਂ ਫੋਨ ਮੇਰਾ ਮੋਬਾਈਲ ਵੀ ਚੁੱਕੇ ਲੈ ਗਏ ਦਾ ਮੇ ਮੇਰਾ ਮੋਬਾਈਲ ਜੋ ਪਹਿਲਾ ਗੱਲ ਆਵਾਜ਼ ਕਿਸ਼ਕ ਕੁਝ ਕਹਿੰਦੇ ਜਿਸ ਨੂੰ ਹਜੇ ਤੱਕ ਅੱਜ ਤੱਕ ਪੁਲਸਾਂ ਨੂੰ ਕਿਹਾ ਸੀ ਤੱਕ ਆਏ ਆਏ ਪਰ ਉਹਨੂੰ ਹੋ ਗਏ ਆ ਬਸ ਕੀ ਮੰਗ ਕਰੀ ਮੈਂ ਅਹੀ ਦੜੀ ਕਿ ਮੇਰਾ ਮੈਨੂੰ ਮੈਂ ਮੇਰੇ ਮੋਬਾਈਲ ਤੇ ਜਿੱਡੇ ਕੁੜੀ ਨਾਲ ਹੋਇਆ ਉਹ ਤੇ ਅੱਲਾ ਦੀ ਗਲਤੀ ਹੈਗੀ ਆ ਪਰ ਮੇਰਾ ਕੀ ਮੇਰਾ ਕੀ ਕਸੂਰ ਜਿਹੜਾ ਮਨੂੰ ਮਟਾ ਮਾਰਿਆ ਮਨੂੰ ਮਾਰਿਆ ਮੈਂ ਸਿੱਧੀ ਕਹਾਂ ਮੈਂ ਤੇ ਉਹਦੇ ਅਦੀ ਬਰਖਲਾਫਾ ਜਣਾ ਇੱਧਰ ਦਾਰੂ ਪੀ ਕੇ ਧੋਖ ਜਿਹੜੀ ਜਮਾਨਡ ਹੈ ਨਾ ਇਹ ਅੱਲਾ ਨੂੰ ਪਤਾ ਲੱਗੇ ਕਿਉਂਕਿ ਮੈਂ ਵੀ ਬੈਂਕ ਵਿੱਚ ਹੈਡ ਗੈਸ਼ਰ ਆ ਬੇਰੀ ਇੰਸਪੈਕਟਰ ਬਲੌਗ ਚ ਕਹੇ ਨਹੀਂ ਕੋਈ ਉਸ ਮਤਲਬ ਕਿ ਕਹੇ ਨੂੰ ਕੋਈ ਮਾੜੀ ਗੱਲ ਕੀਤੀ ਹੋਵੇ ਕਦੀ ਕਿਸੇ ਫੌਲਦ ਕਦੀ ਬੋਲਿਆ ਨਹੀਂ ਆ ਪਰ ਇਹਨਾਂ ਜੇਸਾ ਉਹਨਾਂ ਕੀਤਾ ਦਾ ਬੜੀ ਮਾੜੀ ਇਹਨੇ ਕੀਤੀ ਕਿ ਪੁਲਿਸ ਵਾਲੀ ਧੋਸ ਚ ਬੰਦਾ ਪਿਆ ਵਾ ਪੁਲਿਸ ਵਾਲੀ ਧੋਜਿਆ ਜੀ ਬੰਦਾ ਫਿਰ ਦੇਖੋ ਕੂਣ ਕੱਪ ਕਰਨਾ ਇਹ ਵੀ ਕਰ ਸਕਦੇ ਆ ਪਰ ਅਸੀਂ ਇਸ ਕੰਮ ਦੇ ਪੈਰ ਨਹੀਂ ਚੰਦੇ ਕਿ ਮੈਂ ਬਕਰੀ ਸਰਕਾਰੀ ਨੌਕਰੀ ਕਰਦਾ ਹਾਂ ਕਿ ਵਿੱਚ ਮੈਨੂੰ ਆਪਣੀ ਨੌਕਰੀ ਪਿਆਰੀ ਹੈ ਹੁਣ ਮੈਂ ਇਹ ਮੰਗਦਾ ਦਾ ਪ੍ਰਸ਼ਾਸਨ ਤੋਂ ਕਿ ਅੱਧਾ ਅੱਧਾ ਪੂਰਾ ਅਨੁਮਾਨ ਦੇ ਤਰੋ ਤੇ ਜਿਹੜਾ ਮੇਰਾ ਮੋਬਾਈਲ ਵੀ ਨਾਲ ਦਵਾਵੋ ਅੰਗੇ ਤੇ ਭਾਜੀ ਆਪ ਬੜੇ ਪਰੇਸ਼ਾਨ ਆ ਕਿਉਂਕਿ ਇਹਨਾਂ ਨੂੰ ਆਣ ਕੇ ਰੋਜ਼ ਹੀ ਧਮਕੀਆਂ ਦਿੰਦੇ ਨੇ ਮਾਰਕੁੱਟ ਕਰਦੇ ਨੇ ਅਹੀਂ ਲਾਗੇ ਗਵੰਡੀ ਅਹੀਂ ਹੀ ਡਿਟਟ ਬਹੁਤ ਹੁੰਨੇ ਆ ਸਾਨੂੰ ਪਤਾ ਗੰਦ ਬਹੁਤ ਬੋਲਦੇ ਨੇ ਬਹੁਤ ਜ਼ਿਆਦਾ ਇੱਥੇ ਵੀ ਆਣ ਕੇ ਹਸਪੀਟਲ ਚ ਆਣ ਕੇ ਧਮਕੀਆਂ ਦੇਣ ਡਿਆ ਆ ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਾਂਦੇ ਉਹ ਸਾਨੂੰ ਪਤਾ ਆ ਅੱਧ ਕੀ ਗੱਲ ਤੇ ਇਲਜ਼ਾਮ ਲਾਉਂਦੇ ਨੇ ਕੀ ਗੱਲ ਹੋਈ ਆ ਗੱਲ ਇਹ ਹੀ ਹੋਈ ਆ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਹੀ ਕੁੜੀ ਨੂੰ ਖੜਦੇ ਆ ਪੋਤਰੀ ਨੂੰ ਤੇ ਇਹ ਨੋ ਨਹੀਂ ਚੰਗੀ ਲੱਗਦੀ ਕੁੜੀ ਨੂੰ ਖੋਖਾ ਖੜਦੇ ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ ਕੁੱਟਦੇ ਰਹੇ ਆ ਕੁੜੀ ਲੈ ਜਾਣੀ ਖੋ ਕੇ ਫੇਰ ਛੱਡ ਜਾਣੀ ਆ ਲੈ ਜਾਣੀ ਆ ਖੋ ਕੇ ਛੱਡ ਜਾਣੀ ਆ ਕਿੰਨਾ ਕੱਜ ਕੀ ਕੋਹ ਪਹੁੰਚੇ ਕਿਵੇਂ ਆ ਕੁੜੀ ਹੋਈ ਆ ਕੁੜੀ ਦੀ ਮੰਮਾ ਆਇਆ ਉਹ ਭਾਜੀ ਛਡਾਨ ਲੱਗੇ ਸੀ ਆਪਾਂ ਦੇ ਕੋਈ ਬਲੌਗ 'ਚ ਨਹੀਂ ਹੈ ਗਈ ਤੇ ਸਾਡੇ ਮਗਰੋਂ ਹੀ ਇਹ ਹਾਸਾ ਹੋਇਆ ਵਾ ਅਸੀਂ ਜਦੋਂ ਆਏ ਕੁੱਟ ਮਾਰ ਕੇ ਚੱਲ ਗਏ ਹੀਗੇ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ ਅਸੀਂ ਚੋਕ ਕੇ ਲਿਆ ਇਹਨਾਂ ਨੂੰ ਹਨੀ ਚੋਕ ਕੇ ਜਾਂਦਾ ਸੱਟਾਂ ਬਹੁਤ ਕਾਫੀ ਲੱਗੀਆਂ ਨੇ ਸੱਟਾਂ ਬਹੁਤ ਲੱਗੀਆਂ ਨੇ ਕੁੜੀ ਦੇ ਟਾਂਕੇ ਲੱਗੇ ਹੋਏ ਅਮਰਜੀਤ कौर ਮੁਸਤਾਵਦ ਤੋਂ ਕੀ ਗੱਲ ਬਤਾਈਏ ਕੋਈ ਗੱਲ ਨਹੀਂ ਹੋਈ ਹੈ ਆਪਣੀ ਪਹਿਲਾਂ ਹੀ ਘਰੋਂ ਰੁਸ ਕੇ ਆਈ ਆ ਅੱਜ ਮੈਨੂੰ ਲੈਣ ਗਈ ਛੋਟੀ ਜੀ ਨੋ ਮੇਰੀ ਕੀ ਨਾਮ ਆਦਾ ਕਿਰਨ ਜੋ ਕਿਥੋਂ ਰਹਿੰਦੇ ਆ ਆ 7 ਨੰਬਰ ਸਕੀਮ ਦੀ ਕੀ ਗੱਲ ਬਾਰੇ ਗੱਲ ਕੋਈ ਨਹੀਂ ਹੋਈ ਲੈਣੇ ਆਈ ਮੈਨੂੰ ਛੋਟੀ ਜੀ ਬੇਟੀ ਆ ਨਹੀਂ ਮਿਲਣ ਦਿੰਦੇ ਸਾਨੂੰ ਮੈਂ ਸਿਰਫ ਉਹਨੂੰ ਲੈਣ ਆਈ ਆ ਚੱਲ ਇਹਨਾਂ ਨੇ ਦੀ ਮਦਰ ਨੇ ਟੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ ਉਹ ਨਾਲ ਆਇਆ ਹੋਇਆ ਉਹਨੇ ਹੁਣ ਆਪਣੀ ਸੱਟਾਂ ਲਾਈਆਂ ਉਹਨੇ ਵੀ ਮੈਨੂੰ ਬਹੁਤ ਮਾਰਿਆ ਬੁੱਟਿਆਂ ਇਹਨਾਂ ਤਿੰਨਾਂ ਨੇ ਮਾਰਿਆ ਬੁੱਟਿਆਂ ਮੈਨੂੰ ਬਹੁਤ ਜ਼ਿਆਦਾ ਸਾਰਿਆਂ ਨੇ ਵੇਖਿਆ ਬਾਹਰ ਮੇਰੇ ਵਾਲ ਮੂਲੀ ਬੁੱਟੇ ਇਹਨਾਂ ਨੇ ਕਾਫੀ ਮਾਰਕਟਾਈ ਕੀਤੀ ਉੱਥੇ ਉਹ ਕਹਿ ਰਹੇ ਕਿ ਸਾਨੂੰ ਮਾਰੂ ਰਹੀ ਸੀ ਸੱਟ ਸਰ ਝੂਠ ਜੋ ਮਰਜੀ ਬੋਲੀ ਜਾਣਾ ਝੂਠ ਦਾ ਕੀ ਆ ਬੰਦੇ ਪਲੇ ਆ ਰਹੇ ਬਰੋਂ ਹਾਂਜੀ ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ ਫਿਰ ਇਹ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ ਤੇ ਜੀ ਡੀ ਜਨ ਕੁਝ ਸੁਣਾਇਆ ਕਿ ਉਹਨਾਂ ਨੇ ਮੇਰਾ ਬੇਟਾ ਆ ਗੱਡੀ ਚਲਾ ਕੇ ਸੀਨੂੰ ਲੈਣ ਆਏ ਅਸੀਂ ਲੜਨ ਥੋੜੀ ਆਏ ਹਾਂ ਬੱਚਾ ਲੈਣਾ ਸੀ ਵੀ 7 ਨੰਬਰ ਸਟੇਮ ਚ ਰਹਿੰਦੇ ਜੀ ਕਾਫੀ ਲੰਬੇ ਸਮੇਂ ਤੋਂ ਲੋਕਾਂ ਨੇ ਕਿਹਾ ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ ਗੱਲ ਹੋਈ ਮੇਰੇ ਕੋਲ ਰਿਕਾਰਡਿੰਗ ਪਈ ਹੈ ਕਿ ਮੈਨੂੰ ਲੈਣ ਜਾਣਾ ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਤੇ ਤੁਸੀਂ ਕਿੰਨੇ ਕਦੇ ਲੈ ਕੇ ਸੀ ਟਾਈਮ ਨਹੀਂ ਯਾਦ ਨਹੀਂ ਫਿਰ ਵੀ ਮੰਨ ਲਿਓ ਤੁਸੀਂ ਗਿਆ ਕਿ ਕੋਈ ਆਮ ਦਾ ਟਾਈਮ ਹੋਵੇ ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਨਾ ਕਿੰਨੇ ਕੋਈ 7 ਵਜੇ ਦਾ ਟਾਈਮ ਹੀ ਸ਼ਾਇਦ ਹਾਂਜੀ ਮੈਂ ਡਾਕਟਰ ਨਿਕੀਤਾ ਐਮਰਜੈਂਸੀ ਮੈਡੀਕਲ ਆਫੀਸਰ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਸਕੀਮ ਨੰਬਰ 7 ਦਾ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੈ ਉਹਨਾਂ ਦੀ ਐਮਰਜੈਂਸੀ ਚ ਟ੍ਰੀਟਮੈਂਟ ਚੱਲ ਰਹੀ ਹੈ ਮੈਮ ਸੋਮਾ ਪਾਸੇ ਉਹ ਇਹ ਨਹੀਂ ਸੈਟਲ ਹੋ ਗਏ ਨਹੀਂ ਹਾਂਜੀ ਦੋਨਾਂ ਦੇ ਪਾਰਟੀ ਵੀ ਇੱਥੇ ਹੀ ਹੈ ਐਂਟੀ ਪਾਰਟੀ ਵੀ ਇੱਥੇ ਹੈ ਮੈਮ ਕੋਈ ਸੀਰੀਅਸ ਤੇ ਨਹੀਂ ਹੋਇਆ ਦੋਵਾਂ ਦੇ ਕੋਈ ਨਹੀਂ ਨਹੀਂ ਸੀਰੀਅਸ ਕੁਝ ਨਹੀਂ ਹੈ ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਹੈ ਇੱਕ ਇੱਕ ਕੋਈ ਕਹਿੰਦੇ ਜਿਨ੍ਹਾਂ ਦੀ ਕੋਈ ਪਸਲੀ ਵਗੈਰਾ ਟੁੱਟੀਆਂ ਜਾਂ ਕੋਈ ਪਸਲੀ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ ਜੇ ਲੋੜ ਪੈਗੀ ਤਾਂ ਐਕਸਰੇ ਕਰਾ ਕੇ ਦੇਖਾਂਗੇ ਠੀਕ ਹੈ ਜੀ